ਆਪਣੇ ਸ਼੍ਰੋਮਣੀ ਸ਼ਹੀਦ ਭਗਤ ਸਿੰਘ ਨੇ ਕਿਹਾ ਸੀ ਕਿ ਭਾਰਤ ਦੇ ਕਿਸਾਨੋ, ਅੰਗਰੇਜ਼ਾਂ ਨੂੰ ਤਾਂ ਇੱਥੋਂ ਕੱਢ ਰਹੇ ਹੋ, ਅੰਗਰੇਜ਼ਾਂ ਨੂੰ ਜਾਣ ਤੋਂ ਬਾਅਦ ਜਿਹੜਾ ਰਾਜ ਹੋਊਗਾ ਉਹ ਇਦੋਂ ਵੀ ਖਤਰਨਾਕ ਹੋਊਗਾ। ਇੱਕ ਸਮਝੌਤਾ ਹੋਊਗਾ। ਬੰਦੇ ਬਦਲੇ ਨੇ, ਨੀਤੀ ਨਹੀਂ ਬਦਲੀ, ਢੰਗ ਨਹੀਂ ਬਦਲਿਆ, ਲਟੇਰਾ ਨਹੀਂ ਬਦਲਿਆ, ਲੁੱਟ ਵੱਧ ਗਈ, ਥਾਂ ਉਹਨਾਂ ਨੇ ਹੋਰ ਮੰਨ ਲਏ, ਟਿਕਾਣੇ ਹੋਰ ਬਣਾ ਲਏ।
ਤੁਹਾਡੀ ਇੱਕ ਵੀਡੀਓ ਦੇਖੀ ਹੈ ਮੈਂ ਕਿ ਜਿਹੜੀ ਪੰਚਾਇਤ ਹੈ ਉਹ ਇੱਕ ਸੁਪਰੀਮ ਹੈ, ਉਹ ਤੋਂ ਵੱਡੀ ਸੁਪਰੀਮ ਹੈ ਗ੍ਰਾਮ ਸਭਾ। ਜੇ ਗ੍ਰਾਮ ਸਭਾ ਸਰਕਾਰ ਦੀ ਕੋਈ ਪਾਲਿਸੀ ਦਾ ਵਿਰੋਧ ਕਰਦੀ ਹੈ ਤਾਂ 15 ਦਿਨ ਪਹਿਲਾਂ ਢੰਡੋਰਾ ਪਿੱਟ ਦੋ ਪਿੰਡ 'ਚ ਕਿ 10 ਤਰੀਕ ਨੂੰ ਗ੍ਰਾਮ ਸਭਾ ਹੋਣੀ। ਉਹ ਗ੍ਰਾਮ ਸਭਾ ਦੇ ਵਿੱਚ ਜਿਹੜੇ ਮਤੇ ਪਾਸ ਹੋਣਗੇ ਉਹ ਰਜਿਸਟਰ 'ਚ ਐਂਟਰ ਹੋ ਜਾਣਗੇ ਤੇ ਉਹ ਪਾਸ ਹੋਏ ਮਤਿਆਂ ਨੂੰ ਸੁਪਰੀਮ ਕੋਰਟ ਵੀ ਨਹੀਂ ਬਦਲ ਸਕਦਾ ਉਸ ਫੈਸਲੇ। ਇਹ ਉਹਦੀ ਆਪਦੀ ਵੀਡੀਓ ਹੈ ਜਦੋਂ ਉਹ ਐਮਪੀ ਸੀ। ਗ੍ਰਾਮ ਸਭਾ ਦੇ ਮਤੇ ਦਾ ਲਾਗੇ ਪੈਣ ਪਿੰਡਾਂ 'ਚ।
ਆਪਣੇ ਸ਼੍ਰੋਮਣੀ ਸ਼ਹੀਦ ਭਗਤ ਸਿੰਘ ਨੇ ਕਿਹਾ ਸੀ ਕਿ ਭਾਰਤ ਦੇ ਕਿਸਾਨੋ, ਅੰਗਰੇਜ਼ਾਂ ਨੂੰ ਤਾਂ ਇੱਥੋਂ ਕੱਢ ਰਹੇ ਹੋ, ਅੰਗਰੇਜ਼ਾਂ ਨੂੰ ਜਾਣ ਤੋਂ ਬਾਅਦ ਜਿਹੜਾ ਰਾਜ ਹੋਊਗਾ ਉਹ ਇਦੋਂ ਵੀ ਖਤਰਨਾਕ ਹੋਊਗਾ। ਇੱਕ ਸਮਝੌਤਾ ਹੋਊਗਾ। ਬੰਦੇ ਬਦਲੇ ਨੇ, ਨੀਤੀ ਨਹੀਂ ਬਦਲੀ, ਢੰਗ ਨਹੀਂ ਬਦਲਿਆ, ਲਟੇਰਾ ਨਹੀਂ ਬਦਲਿਆ, ਲੁੱਟ ਵੱਧ ਗਈ, ਥਾਂ ਉਹਨਾਂ ਨੇ ਹੋਰ ਮੰਨ ਲਏ, ਟਿਕਾਣੇ ਹੋਰ ਬਣਾ ਲਏ। ਇਹ ਗੱਲ ਜਦੋਂ ਅਸੀਂ ਕਿਤੇ ਇਤਿਹਾਸ 'ਚ ਪੜ੍ਹਦੇ ਹਾਂ ਜਾਂ ਜਦੋਂ ਤੁਹਾਡੇ ਕੋਲ ਲੈ ਕੇ ਆਏ ਆ, ਤੁਸੀਂ ਵਾਰ-ਵਾਰ ਕਹਿੰਦੇ ਰਹੇ ਹੋ, ਇਹਦਾ ਜਰਾ ਹੀ ਬੋਲਦੇ ਰਹਿੰਦੇ ਆ। ਬਹੁਤ ਸਾਲ ਪਹਿਲਾਂ ਦੀ ਗੱਲ ਹੈ, ਮੈਂ ਇੱਕ ਬੱਸ ਅੱਡੇ 'ਚ ਬੋਲ ਰਿਹਾ ਸੀ ਕਿ ਪਰਚੂਨ ਖੇਤਰ ਵਾਲਿਓ, ਆਹ ਤੁਹਾਡੀਆਂ ਦੁਕਾਨਾਂ ਦਕੂਨਾਂ ਦੇ ਮਾਲ ਲੈਣ ਕਿਸੇ ਨੇ ਨਹੀਂ ਆਉਣਾ। ਆਹ ਛੋਟੀ ਇੰਡਸਟਰੀ ਵਾਲਿਓ, ਤੁਹਾਨੂੰ ਵੱਡੀਆਂ ਇੰਡਸਟਰੀਆਂ ਖਾ ਜਾਣਗੀਆਂ। ਆਪਣੇ ਹੱਥਾਂ ਨੂੰ ਮਜ਼ਦੂਰਾਂ ਨੂੰ ਕੰਮ ਨਹੀਂ ਰਹਿਣਾ। ਕਿਸਾਨੋਂ, ਤੁਹਾਡੀਆਂ ਜ਼ਮੀਨਾਂ ਤੁਹਾਨੂੰ ਪੁੱਛੇ ਤੋਂ ਬਗੈਰ ਹੀ ਲੈ ਜਾਣਗੇ। ਯਾਨੀ ਇਹ ਗੱਲਾਂ ਤੁਹਾਡੇ ਸੱਚ ਨਹੀਂ ਸੀ ਆਉਂਦੀਆਂ ਤੁਹਾਨੂੰ।
ਵਕਤ ਨੇ ਕਰਵਟ ਲਈ ਬਦਲਿਆ। ਕਾਰਪੋਰੇਟ ਨੇ ਆਪਦੀ ਲੁੱਟ ਦੀ ਮਨਸ਼ਾ ਜਿਹੜੀ ਹੋਰ ਵੱਧਦੀ ਗਈ, ਉਹਦੀ ਹਵਸ਼ ਹੋਰ ਤਿੱਖੀ ਹੁੰਦੀ ਗਈ। ਉਹਨਾਂ ਨੇ ਹੌਲੀ ਹੌਲੀ ਸਾਰੇ ਖੇਤਰਾਂ ਨੂੰ ਕਲਾਵੇ 'ਚ ਲੈ ਲਿਆ। ਕਲਾਵੇ 'ਚ ਲੈ ਕੇ ਤੁਸੀਂ ਆਪਦੇ ਅੱਖਾਂ ਨਾਲ ਦੇਖਿਆ, ਉਹੀ ਵਿੱਦਿਆ ਜਿਹੜੀ ਫ੍ਰੀ ਮਿਲਦੀ ਸੀ ਉਹਦੀਆਂ ਫੀਸਾਂ ਵਧ ਗਈਆਂ, ਇਲਾਜ ਦੇ ਹਸਪਤਾਲਾਂ ਦੀਆਂ ਫੀਸਾਂ ਵਧ ਗਈਆਂ, ਰੁਜ਼ਗਾਰ ਚਲੇ ਗਏ, ਸਾਰੇ ਪਬਲਿਕ ਸੈਕਟਰ ਪ੍ਰਾਈਵੇਟ ਹੋ ਗਏ। ਇਹ ਤੁਸੀਂ ਆਪਦੇ ਅੱਖਾਂ ਨਾਲ ਦੇਖਿਆ। ਆ ਜਿਹੜੇ ਹੱਥਾਂ ਦੇ ਨਲਕੇ ਸੀ, ਜਿਹੜੇ ਹੈਂਡ ਪੰਪ ਸੀ, ਨਲਕੇ ਖਤਮ ਹੋ ਗਏ, ਛੋਟੀਆਂ ਮੋਟਰਾਂ ਖਤਮ ਹੋ ਗਈਆਂ, ਧਰਤੀ ਦਾ ਪਾਣੀ ਖਤਮ ਹੋ ਗਿਆ। ਹੌਲੀ ਹੌਲੀ ਜਿਹੜੀ ਗੱਲ ਇੱਥੇ ਆ ਕੇ ਖੜ ਗਈ, ਜਿਹੜਾ ਤੁਸੀਂ ਕਹਿੰਦੇ ਹੁੰਦੇ ਸੀ ਵੀ ਸਾਡਾ ਦਸਤਖਤ ਕੋਠਿਆਂ ਤੋਂ ਬਗੈਰ ਸਾਡੀ ਜ਼ਮੀਨ ਕੌਣ ਲੈ ਲੂਗਾ, ਉਹ ਜਦੋਂ ਤੁਸੀਂ ਸਭ ਕੁਝ ਅੱਖੀਂ ਦੇਖ ਲਿਆ ਨਾ, ਹੰਢਾ ਲਿਆ, ਫਿਰ ਤੁਹਾਨੂੰ ਲੱਗਿਆ ਵੀ ਯਾਰ ਆ ਗਿਆ ਤਾਂ ਇਹ ਹਮਲਾ ਤਾਂ ਆਪਣੇ ਕਨੀ ਆ ਗਿਆ। ਆ ਜਿਹੜੀ ਪਾਲਿਸੀ ਆਈ ਆ ਭਰਾਵੋ, ਇਹਦੇ ਗੱਲ ਸਮਝਾਉਣ ਤੇ ਤੁਹਾਨੂੰ ਬਹੁਤਾ ਚਿਰ ਨਹੀਂ ਲੱਗਿਆ ਸਾਨੂੰ, ਕਿਉਂਕਿ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਹਾਂ ਸੱਚਮੁੱਚ ਹੀ ਜ਼ਮੀਨਾਂ ਤੇ ਅਟੈਕ ਹੈਗਾ। ਦਿੱਲੀ ਮੋਰਚੇ ਦੇ ਕਾਨੂੰਨ ਵਾਪਸ ਲੈਣ ਵੇਲੇ ਤੁਹਾਡੇ ਟਿੱਕਰੀ ਬਾਰਡਰ ਯਾਦ ਹੋਣੀ, ਉੱਥੇ ਤੁਹਾਨੂੰ ਕਿਹਾ ਸੀ ਵੀ ਭਰਾਵੋ ਸੱਪ ਮਰਿਆ ਨਾ, ਸੱਪ ਜ਼ਖਮੀ ਹੋਇਆ, ਮਰਿਆ ਨਹੀਂ। ਮਰਿਆ ਹੋਇਆ ਸੱਪ ਖਤਮ ਹੋ ਜਾਂਦਾ ਹੈ, ਜ਼ਖਮੀ ਕਿਸੇ ਵੇਲੇ ਵੀ ਡੰਗ ਮਾਰ ਸਕਦਾ। ਖਬਰਦਾਰ ਰਹਿਣਾ। ਆ ਜ਼ਖਮੀ ਸੱਪ ਨੇ ਦਿਲ ਡੰਗ ਮਾਰਿਆ। ਜ਼ਮੀਨਾਂ ਦੀ ਜਿਹੜੀ ਪਾਲਿਸੀ ਹੈ, ਹੁਣ ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਵੀ ਅਸੀਂ ਕਿਹੜਾ ਜ਼ਬਰਦਸਤੀ ਜ਼ਮੀਨਾਂ ਦਿੰਦੇ ਆ, ਮਰਜ਼ੀ ਹੈ ਤੁਹਾਡੀ, ਦਿਓ ਨਾ ਦਿਓ। ਇੱਕ ਦਿਨ ਤਾਂ ਵਿਧਾਨ ਸਭਾ ਦੇ ਵਿੱਚ ਕਹਿੰਦੇ ਆਹ ਗੱਲ ਵੀ ਲਿਆਂਦੀ ਵੀ ਕਰਜ਼ਾ ਵੀ ਲੈ ਲਓ ਭਾਈ, ਵੇਚਣੀਆਂ ਨੇ ਵੇਚ ਦਿਓ, ਅਸੀਂ ਕਿਹੜਾ ਹਟਾਉਂਦੇ ਆ, ਜਿਹਨੇ ਨਹੀਂ ਦੇਣੀ ਨਾ ਦਿਓ। ਹੁਣ ਵੀ ਆ ਕਹੀ ਜਾਂਦੇ ਨੇ। ਕਿਸਾਨਾਂ ਨੂੰ ਕਹਿੰਦੇ ਵੀ ਤੁਹਾਡੀ land pooling ਪਾਲਿਸੀ ਦੇ ਵਿੱਚ ਜਿਹੜੇ ਸ਼ਹਿਰ ਆ ਗਏ, ਪਿੰਡ ਆ ਗਏ, ਉਹਦਾ ਮਾਲੋਮਾਲ ਹੋ ਜਾਣਗੇ। ਸਾਡੇ ਨਹੀਂ ਗੱਲ ਸਮਝ ਆਈ, ਭਲਾ ਜੇ ਮਾਲੋਮਾਲ ਹੁੰਦੇ ਫਿਰ ਆਪ ਨਾ ਅਸੀਂ ਆਉਂਦੇ ਤੁਹਾਡੇ ਕੋਲ ਵੀ ਸਾਡੇ ਸ਼ਹਿਰ ਦੀ ਜ਼ਮੀਨ ਲੈ ਲਓ ਜੀ। ਜਦੋਂ ਪਹਿਲਾਂ ਤੁਸੀਂ ਭਾਰਤਮਾਲਾ ਪ੍ਰੋਜੈਕਟ ਤੋਂ ਪਹਿਲਾਂ ਜਦੋਂ ਨੈਸ਼ਨਲ ਹਾਈਵੇ ਕੱਢਿਆ, ਉਦੋਂ ਕਿਸਾਨਾਂ ਨੂੰ ਕੀਮਤਾਂ ਤੁਸੀਂ ਦਿੱਤੀਆਂ, ਕਿਉਂਕਿ ਕੰਟਰੈਕਟ ਪ੍ਰਾਈਵੇਟ ਕੰਪਨੀ ਦਾ ਸੀ। ਉਦੋਂ ਕਰੋੜਾਂ ਰੁਪਈਆਂ ਦੇ ਵਿੱਚ ਤੁਸੀਂ ਜ਼ਮੀਨਾਂ ਦਿੱਤੀਆਂ, ਦਿੱਤੇ ਲੋਕਾਂ ਨੂੰ, ਰੌਲਾ ਨਹੀਂ ਪਿਆ, ਕਿਸੇ ਨੇ ਨਹੀਂ ਇਤਰਾਜ਼ ਕੀਤਾ, ਜ਼ਮੀਨਾਂ ਦੇ ਦਿੱਤੀਆਂ।
ਜਦੋਂ ਤੁਸੀਂ ਅਕੈਰ ਕਰੀਆਂ ਭਾਰਤਮਾਲਾ ਤੇ, ਇਹਦੇ ਰੌਲਾ ਪੈ ਗਿਆ। ਇਹਦੇ ਰੌਲਾ ਇਹ ਨਹੀਂ ਪਿਆ ਵੀ ਅਸੀਂ ਜ਼ਮੀਨਾਂ ਨਹੀਂ ਦਿੰਦੇ, ਰੌਲਾ ਇਸ ਗੱਲ ਤੇ ਪਿਆ ਵੀ ਸਾਨੂੰ ਪੈਸੇ ਥੋੜੇ ਦੇ ਰਹੇ ਹੋ। ਚਲੋ ਜਿੱਥੇ ਲੋਕ ਸੰਘਰਸ਼ ਕੀਤਾ, ਕੋਟ ਆਗੇ ਦੇ ਵਿੱਚ ਸੰਘਰਸ਼ ਕੀਤਾ ਆਪਾਂ, ਮਲੇਰਕੋਟਲੇ 'ਚ ਕੀਤਾ, ਭਵਾਨੀਗੜ੍ਹ 'ਚ ਕੀਤਾ, ਡੱਬਵਾਲੀ ਦੇ ਵਿੱਚ ਕੀਤਾ, ਜਿਹੜੀ ਜਗ੍ਹਾ ਜਗ੍ਹਾ ਤੇ ਆਪਾਂ ਨੇ ਭਾਰਤਮਾਲਾ ਪ੍ਰੋਜੈਕਟ ਦਾ ਸੜਕਾਂ ਤੇ ਵਿਰੋਧ ਕੀਤਾ ਤੇ ਪੈਸੇ ਲਏ ਲਏ। ਪਰ ਆਹ ਲੜਾਈ ਤਾਂ ਉਦੋਂ ਵੀ ਹੋਰ ਕਿਸਮ ਦੀ ਹੈ। ਇਹਦਾ ਨਾ ਪੈਸਾ ਦੇਣਾ, ਸਿਰਫ ਇਹ ਕਹਿਤਾ ਇੰਨੇ ਪਿੰਡ 164 ਪਿੰਡ ਆਹ land pooling policy ਚ ਲਿਆਂਦੇ, 164 ਪਿੰਡ, ਲੱਖਾਂ ਏਕੜ ਰਕਬਾ ਲਿਆਂਦਾ। ਨਾ ਕੋਈ ਅਸੂਲ, ਨਾ ਕੋਈ ਕਾਨੂੰਨ, ਨਾ ਕੋਈ ਦਲੀਲ, ਸਭ ਕੁਝ ਛਿੱਕੇ ਟੰਗਤਾ। ਆਪਾਂ ਗੇੜਾ ਦੇ ਕੇ ਆਏ ਕਿੰਨੇ ਪਿੰਡਾਂ 'ਚ, ਕਿਸੇ ਪਿੰਡ 'ਚ ਪੁੱਛ ਲਿਓ ਵੀ ਤੁਹਾਡੇ ਕੋਲੇ ਕੋਈ ਅਧਿਕਾਰੀ ਤੁਹਾਡੇ ਪਿੰਡ ਦਾ ਇਕੱਠ ਕਰਕੇ ਆਇਆ, ਪੁੱਛਣ ਆਇਆ ਵੀ ਤੁਹਾਡੇ ਪਿੰਡ ਨੂੰ ਭਾਈ land pooling ਪਾਲਿਸੀ 'ਚ ਪਾਉਂਦੇ ਆ, ਤੁਸੀਂ ਦੇਣ ਨੂੰ ਤਿਆਰ ਹੋ? ਤੁਹਾਨੂੰ ਸਹੂਲਤਾਂ ਦੱਸੀਆਂ ਨੇ, ਤੁਹਾਨੂੰ ਰਿਆਇਤਾਂ ਦੱਸੀਆਂ ਨੇ, ਇਹਦਾ ਫਾਇਦਾ ਕੀ ਹੋ ਤੁਹਾਨੂੰ ਦੱਸਿਆ, ਤੁਸੀਂ ਹਾਂ ਕੀਤੀ ਹੈ? ਕਿਸੇ ਨੂੰ ਨਹੀਂ ਪੁੱਛਿਆ, ਉੱਥੇ ਬੈਠੇ ਨਹੀਂ ਕਰਦਾ। ਹੁਣ ਇਹ ਤਾਂ ਸਾਨੂੰ ਉਹਦੇ ਦਾ ਪਤਾ ਨਹੀਂ land pooling ਪਾਲਿਸੀ ਕੀ ਹੁੰਦੀ ਹੈ, ਪਰ ਇਹ ਨਹੀਂ ਗੱਲ ਦਾ ਪਤਾ, ਇਹ ਹੁਣ ਪਤਾ ਲੱਗਿਆ ਵੀ ਜਿਹੜੀ land pooling ਪਾਲਿਸੀ ਹੈ ਇਹ ਭੂਮੀ ਗ੍ਰਹਿਣ ਐਕਟ 2013 ਦੇ ਵਿੱਚ ਆਉਂਦੀ ਹੈ। ਭੂਮੀ ਗ੍ਰਹਿਣ ਐਕਟ 2013 ਇਹ ਕਹਿੰਦਾ ਕਿ ਕੋਈ ਵੀ ਜ਼ਮੀਨ ਜਿਹੜੀ ਤਿੰਨ ਫਸਲਾਂ ਦਿੰਦੀ ਹੋਵੇ, ਉਹ ਜ਼ਮੀਨ ਕਿਸੇ ਪ੍ਰੋਜੈਕਟ ਦੀ ਖਾਤਰ ਅਕੈਰ ਨਹੀਂ ਕੀਤੀ ਜਾ ਸਕਦੀ। ਤੇ ਜਿਹੜੀ ਤੁਸੀਂ ਅਕੈਰ ਕੀਤੀ ਹੈ, ਇਹ ਤਾਂ ਸਾਰੀ ਤਿੰਨ ਫਸਲਾਂ ਜਾਂ ਚਾਰ ਫਸਲਾਂ ਲੈ ਲਿਆ ਭਾਵੇਂ। ਇੱਥੇ ਕਿੱਥੇ ਗਿਆ ਤੁਹਾਡਾ ਕਾਨੂੰਨ? ਇੱਥੇ ਕਿੱਥੇ ਭੂਮੀ ਗ੍ਰਹਿਣ ਐਕਟ ਦੀ ਧਾਰਾ ਕਿੱਧਰ ਗਈ ਤੁਹਾਡੇ ਚ ਬਈ? ਭੂਮੀ ਗ੍ਰਹਿਣ ਐਕਟ ਇਹ ਕਹਿੰਦਾ ਕਿ ਜਿੱਥੇ ਦੇ ਕਿਸਾਨਾਂ ਦੀ ਜ਼ਮੀਨ ਲੈ ਲਓ, ਇਕੱਲੇ ਕਿਸਾਨ ਨਹੀਂ, ਮਜ਼ਦੂਰ, ਦੁਕਾਨਦਾਰ, ਹੋਰ ਧੰਦੇ ਕਰਨ ਵਾਲੇ ਲੋਕ, ਉਹਨਾਂ ਸਾਰਿਆਂ ਤੇ ਕੋਈ ਅਸਰ ਤਾਂ ਨਹੀਂ ਪੈਂਦਾ। ਜਿਹੜਾ ਉਹਨਾਂ ਤੇ ਅਸਰ ਪੈਂਦਾ ਉਹਨਾਂ ਦੇ ਅਸਰ ਦੀ ਪੂਰਤੀ ਕਿੱਥੋਂ ਕਰਦੇ ਹੋ? ਜਿਹੜੇ ਕਿਸਾਨਾਂ ਨੂੰ ਤੁਸੀਂ ਠਾ ਰਹੇ ਹੋ ਜ਼ਮੀਨ 'ਚ, ਉਹਨਾਂ ਦੇ ਵਸੇਬੇ ਦਾ ਪ੍ਰਬੰਧ ਤੁਸੀਂ ਕਿੱਥੇ ਕਰਦੇ ਹੋ?
ਜੇ ਤੁਸੀਂ ਉਹਨਾਂ ਨੂੰ ਜ਼ਮੀਨ ਬਦਲੇ ਜ਼ਮੀਨ ਮੰਗਦੇ ਨੇ ਕਿਸਾਨ, ਤਾਂ ਓਨੀ ਜ਼ਮੀਨ ਗੈਰ ਉਪਜਾਊ ਨੂੰ ਉਪਜਾਊ ਕਰਕੇ ਕਿਸਾਨਾਂ ਨੂੰ ਦੇ ਕੇ ਉਹਨਾਂ ਦੇ ਮਕਾਨ ਦਾ, ਦਰਖਤਾਂ ਦਾ, ਕੋਠਿਆਂ ਦਾ, ਮੋਟਰਾਂ ਦਾ ਸਾਰਾ ਖਰਚਾ ਦੇ ਕੇ ਉਹਨਾਂ ਦੀ ਵਸੇਬੇ ਦਾ ਪ੍ਰਬੰਧ, ਉਹਨਾਂ ਦੇ ਬੱਚਿਆਂ ਦੇ ਰੁਜ਼ਗਾਰ ਦਾ ਪ੍ਰਬੰਧ ਸਾਰਾ ਕੀਤਾ ਕਿ ਨਹੀਂ ਤੁਸੀਂ? ਆਹ ਤੁਹਾਡਾ ਭੂਮੀ ਗ੍ਰਹਿਣ ਐਕਟ 2013 ਇਹ ਗੱਲ ਕਹਿੰਦਾ ਹੈ ਕਿ ਜੇ ਕਿਸਾਨ ਨਾ ਦੇਣਾ ਚਾਹੁੰਦੇ ਹੋਣ ਤਾਂ 80% ਲੋਕਾਂ ਦੀ ਸਹਿਮਤੀ ਹੋਣੀ ਜ਼ਰੂਰੀ ਹੈ। ਜੇ 80% ਲੋਕ ਸਹਿਮਤ ਨਹੀਂ, ਤੁਸੀਂ ਉੱਥੇ ਜ਼ਮੀਨ ਅਕਵਾਇਰ ਨਹੀਂ ਕਰ ਸਕਦੇ। ਮਾਨ ਸਾਹਿਬ, ਜਦੋਂ land pooling ਪਾਲਿਸੀ ਭੂਮੀ ਗ੍ਰਹਿਣ ਐਕਟ 2013 ਦੇ ਅੰਡਰ ਹੈ, ਤਾਂ ਤੂੰ ਇਹਨਾਂ ਦਾ ਭਰੋਸਾ ਕਿਉਂ ਨਹੀਂ ਲਿਆ ਲੋਕਾਂ ਦਾ? ਦੱਸ ਦੋ, ਤੁਹਾਡਾ ਕਿਹੜਾ ਅਧਿਕਾਰੀ ਆ ਕੇ ਇੱਥੇ ਪੁੱਛ ਕੇ ਆਇਆ, ਇਹਨਾਂ ਨੂੰ ਪੁੱਛਿਆ ਕਿ ਜਿਹੜਾ ਹੁਣ ਕਹਿ ਰਹੇ ਹੋ ਤੁਸੀਂ ਕਿ ਆ ਜਾਓ ਗੱਲ ਕਰ ਲਓ, ਯੂਨੀਅਨ ਵਾਲੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਅਸੀਂ ਤਾਂ ਚਲੋ ਠੀਕ ਹੈ, ਅਸੀਂ ਗੁੰਮਰਾਹ ਕਰਦੇ ਹਾਂ, ਤੁਸੀਂ ਲੋਕਾਂ ਨੂੰ ਰਾਜੀ ਕਰ ਲਓ, ਤੁਸੀਂ ਲੋਕਾਂ ਨੂੰ ਸਮਝਾ ਦਿਓ, ਜੇ ਲੋਕ ਸਹਿਮਤ ਹੁੰਦੇ ਨੇ ਲੈ ਲਓ, ਜਾਂ ਇਹ ਤੁਸੀਂ ਕੋਈ ਇੱਕ ਸ਼ਹਿਰ, ਇੱਕ ਖਿੱਤਾ ਚੁਣ ਲਓ, land pooling ਪਾਲਿਸੀ ਜਿਹੜੀ ਹੁਣ ਹੈ ਇਹਦੇ ਤਹਿਤ ਉੱਤੇ ਜ਼ਮੀਨ ਲੈ ਲਓ, ਉਹ ਲੋਕ ਨਿਹਾਲ ਹੋਣਗੇ ਤਾਂ ਅਸੀਂ ਤੁਹਾਡੇ ਕੋਲੇ ਭੱਜ ਕੇ ਆਵਾਂਗੇ ਵੀ ਸਾਡੀ ਵੀ ਜ਼ਮੀਨ ਲੈ ਲਓ। ਤੁਹਾਡੇ ਯਾਦ ਹੋਣਾ, ਇਹ ਦਲੀਲ ਦਿੰਦੇ ਨੇ ਕਿ land pooling ਪਾਲਿਸੀ ਕਿਹੜਾ ਅਸੀਂ ਨੇ ਪਹਿਲੀ ਵਾਰ ਬਣਾਈ ਹੈ, ਇਹ ਤਾਂ ਪਹਿਲਾਂ ਵੀ ਬਣੀ ਹੈ। ਠੀਕ ਹੈ, 2008 ਚ ਅਕਾਲੀਆਂ ਨੇ ਲਿਆਂਦੀ, 13 ਚ ਇੰਪਲੀਮੈਂਟ ਹੋਈ। ਪਹਿਲੀ ਗੱਲ ਤਾਂ ਜਦੋਂ ਉਹ land pooling ਪਾਲਿਸੀ ਲਿਆਂਦੀ ਇਹਨਾਂ ਨੇ, ਉਹ ਖਿੱਤਾ ਕਿਹੜਾ ਸੀ? ਉਦੋਂ ਭੂਮੀ ਗ੍ਰਹਿਣ 2013 ਐਕਟ ਬਣ ਗਿਆ ਸੀ? ਨਹੀਂ, ਇੰਪਲੀਮੈਂਟ ਹੋਈ ਉਦੋਂ, ਪਰ ਉਹ ਤਾਂ ਗੈਰ ਉਪਜਾਊ ਜ਼ਮੀਨ ਸੀ, ਉਹ ਤਾਂ ਪਥਰੀਲੀ ਜ਼ਮੀਨ ਸੀ। ਕੈਪਟਨ ਕਮਲਜੀਤ ਅਕਾਲੀਆਂ ਦੇ ਵਿੱਚ ਹੁੰਦਾ, ਉਹ ਧਰਨਾ ਲਾ ਕੇ ਬੈਠੇ ਲੋਕ ਕਿ ਸਾਡੀ ਜ਼ਮੀਨ ਲਓ। ਇਹ ਤਾਂ ਉਲਟੀ ਗੰਗਾ ਭੋਰੇ ਨੂੰ। ਉਹਨਾਂ ਲੋਕਾਂ ਨੇ ਕਿਹਾ ਵੀ ਸਾਡੀ ਜ਼ਮੀਨ ਲਓ, ਉਹਨਾਂ ਨੇ ਦਿੱਤੀ। ਜਿਹੜੀਆਂ ਸਹੂਲਤਾਂ, ਜਿਹੜੀਆਂ ਰਿਆਇਤਾਂ, ਜਿਹੜੀਆਂ ਉਹਨਾਂ ਨੂੰ ਦੇਣੀਆਂ ਸੀ, ਉਹ ਤੁਸੀਂ ਹੁਣ ਤੱਕ ਵੀ ਨਹੀਂ ਦਿੱਤੀਆਂ। ਉਹ ਹੁਣ ਵੀ ਰੋਂਦੇ ਆ। ਇੱਧਰ ਤਾਂ ਉਲਟਾ ਕੰਮ ਹੈ, ਲੋਕ ਹੱਥ ਧੋਣ ਨੂੰ ਤਿਆਰ ਨਹੀਂ, ਤੁਸੀਂ ਪਿੰਡ ਤੇ ਕਬਜ਼ਾ ਕਰਨ ਨੂੰ ਫਿਰਦੇ ਹੋ। ਇਹ ਕਿਵੇਂ ਹੋਣ ਦੇ ਦਾਂਗੇ? ਜਦੋਂ land pooling policy ਪੜ੍ਹੇ ਸਾਥੀਓ ਤੁਸੀਂ, ਬਹੁਤ ਹਾਸੋਹੀਣੀਆਂ ਗੱਲਾਂ ਕਿ ਜੇ ਕਿਸੇ ਕਿਸਾਨ ਦੀ 50 ਏਕੜ ਜ਼ਮੀਨ land pooling policy ਚ ਆ ਗਈ, ਉਹਦੀ 20 ਏਕੜ ਜ਼ਮੀਨ ਸਰਕਾਰ ਪਹਿਲਾਂ ਕੱਟ ਲੂ, ਰਹਿ ਗਈ 30 ਏਕੜ। ਇਹ ਕੱਟੂਗੀ ਕਿਉਂ, ਉਹ ਵੀ ਦੱਸਣਾ ਮੈਂ ਤੁਹਾਨੂੰ। ਜਿਹੜੀ 30 ਏਕੜ ਹੈ, ਉਹਦੇ ਤੋਂ 20% ਜ਼ਮੀਨ ਅਸੀਂ ਕੱਟ ਲਾਂਗੇ, ਜਿਹੜੀ 6 ਕਿੱਲੇ ਚੌੜੀਆਂ ਸੜਕਾਂ ਬਣਾਉਣ ਦੀ ਖਾਤਰ, ਕਿਉਂਕਿ ਜਿਹੜੇ ਤੁਹਾਡੇ 20 ਕਿੱਲੇ ਬਚ ਗਏ, 30 ਕਿੱਲੇ, ਉਹ ਚ ਕਲੋਨੀਆਂ ਬਣਾਉਣੀਆਂ ਨੇ ਤੁਸੀਂ ਆਪਦੀ ਮਰਜ਼ੀ ਨਾਲ, ਰੇਟ ਤੁਹਾਡਾ ਹੋਊਗਾ। ਉਹਨਾਂ ਦਾ ਇਹ ਅੰਕੜਾ ਵੀ ਜਦੋਂ ਇਹ ਸਾਰੀਆਂ ਸ਼ਰਤਾਂ ਪੂਰੀਆਂ ਹੋ ਗਈਆਂ, ਸੜਕਾਂ ਬਣ ਗਈਆਂ, ਗ੍ਰੀਨ ਪਾਰਕ ਬਣ ਗਏ, ਡਿਸਪੈਂਸਰੀ ਬਣ ਗਈ, ਸਕੂਲ ਬਣ ਗਿਆ, ਸਾਰੀਆਂ ਸਹੂਲਤਾਂ ਉੱਥੇ ਹੋਣਗੀਆਂ, ਇਹ ਸਾਰੀਆਂ ਦੇ ਸਾਰੀਆਂ ਦੇ ਜ਼ਮੀਨ ਦੇ ਜੇ ਪੈਸੇ ਨੇ ਸੋਨੂੰ ਦੇਣੇ ਪੈਣਗੇ। ਤਾਂ ਇਹ ਸਾਰਾ ਕੱਟ ਕਟਾ ਕੇ 19.5 ਕਿੱਲੇ ਬਚਦੇ ਨੇ ਕਿਸਾਨ ਕੋਲੇ। ਇਹ 19.5 ਕਿੱਲਿਆਂ ਦਾ ਜਿਹੜੀ ਪ੍ਰਾਪਰਟੀ ਹੈ, ਇਹ ਇੱਕ ਬਹੁਤ ਕੀਮਤੀ ਪ੍ਰਾਪਰਟੀ ਹੋ ਗਈ, ਜਿਹੜੀ ਉਸ ਵੇਲੇ ਤੁਸੀਂ ਫੁੱਟਾਂ 'ਚ ਜਗ੍ਹਾ ਗਜ਼ਾਂ 'ਚ ਵੇਚੋਗੇ, ਜਿਹਦੀ ਕੀਮਤ ਲਗਭਗ ਪਰ ਏਕੜ 50 ਕਰੋੜ ਰੁਪਈਆ ਹੋ, 50 ਕਰੋੜ। ਹੁਣ ਤੁਹਾਡੇ 30 ਏਕੜ ਦੇ ਵਿੱਚੋਂ ਜਦੋਂ ਉਹ ਤੁਸੀਂ ਪਲਾਟ ਬਣਾ ਕੇ ਵੇਚਣੇ ਨੇ, ਤਾਂ ਤੁਹਾਨੂੰ 30 ਕਰੋੜ ਰੁਪਈਆ ਸਰਕਾਰੀ ਖਜ਼ਾਨੇ 'ਚ ਪਹਿਲਾਂ ਜਮ੍ਹਾਂ ਕਰਾਉਣਾ ਪੈਣਾ। ਪਹਿਲਾਂ 50 ਚੋਂ 20 ਕਿੱਲੇ ਹੋਏ, ਫਿਰ ਸੜਕਾਂ ਦੀ, ਪਾਰਕਾਂ ਦੀ, ਡਿਸਪੈਂਸਰੀਆਂ ਦੀ, ਸਕੂਲਾਂ ਦੀ ਕੱਟ ਲਈ, 19.5 ਕਿੱਲੇ ਬਚ ਗਏ। 19.5 ਕਿੱਲੇ ਜਦੋਂ ਤੁਸੀਂ ਵੇਚਣੇ ਨੇ, ਤਾਂ ਸਰਕਾਰ ਦਾ ਟੈਕਸ 30 ਕਿੱਲਿਆਂ ਦਾ 30 ਕਰੋੜ ਰੁਪਈਆ ਭਰ ਕੇ ਫਿਰ ਤੁਸੀਂ 50 ਕਰੋੜ ਦਾ ਕਿੱਲਾ ਵੇਚੋ, 60 ਕਰੋੜ ਦਾ ਕਿੱਲਾ ਵੇਚੋ, ਫਿਰ ਤੁਸੀਂ ਵੇਚ ਸਕਦੇ।
ਕਦੋਂ ਉਹ ਬਹਾਲ ਹੋਊ, ਕਦੋਂ ਉੱਥੇ ਕਲੋਨੀ ਬਣੂ, ਕਦੋਂ ਉੱਥੇ ਬਾਜ਼ਾਰ ਬਣੂ, ਉੱਥੇ ਕੋਈ ਰਹੂ ਕਿ ਨਹੀਂ ਰਹੂ? ਜ਼ਮੀਨ ਦੀ ਮਾਲਕੀ ਦੀ ਲਕੀਰ ਤਾਂ ਤੁਹਾਡੇ ਤੇ ਹੋਣੀ ਬਚ। ਆਹ ਗੱਲ ਕਿਹੜੇ ਕਿਸਾਨ ਨੂੰ ਮਨਜ਼ੂਰ ਹੈ ਬਈ? ਕਿਹੜੀ ਕਿਸਾਨ ਜਥੇਬੰਦੀ ਨੂੰ ਮਨਜ਼ੂਰ ਹੈ? ਅਸਲ 'ਚ ਕੀ ਹੈ? ਇਹ ਇੱਕ ਟਿਕਾਣਾ, ਇਹ ਇੱਕ ਅੱਡਾ ਹੈ ਜਿੱਥੇ ਵਿਦੇਸ਼ੀ ਕੰਪਨੀਆਂ ਦੇ ਵੱਡੇ ਸ਼ਾਹੂਕਾਰਾਂ ਨੇ ਇੱਥੇ ਆ ਕੇ ਬਹਿਣਾ, ਇੱਥੇ ਆ ਕੇ ਬਹਿਣਾ ਤੇ ਕੁੱਲ ਭੂਮੀ ਜਿਹੜੀ ਪੰਜਾਬ ਦੀ ਉਪਜਾਊ ਹੈ, ਕੁੱਲ ਭੂਮੀ ਤੇ ਕਾਰਪੋਰੇਟ ਕੰਪਨੀਆਂ ਖੇਤੀ ਕਰਿਆ ਕਰਨਗੀਆਂ, ਉਹਨਾਂ ਦਾ ਕਬਜ਼ਾ ਹੋਊਗਾ। ਆਹ ਸਕੀਮ ਹੈ, ਆਹ ਭਰਾਵੋ ਪਲਾਨ ਹੈ ਉਹਨਾਂ ਦਾ। ਜਿਹੜੇ ਲੋਕ ਕਹਿੰਦੇ ਨੇ ਕਿ ਸਾਡੀਆਂ ਤਾਂ ਸ਼ਹਿਰਾਂ ਤੋਂ ਪਰਾਂ ਨੇ ਜ਼ਮੀਨਾਂ, ਇਸ ਕਰਕੇ ਸਾਨੂੰ ਕੋਈ ਖਤਰਾ ਨਹੀਂ, ਭਰਾਵੋ ਖਤਰਾ ਸਾਰਿਆਂ ਵਾਸਤੇ ਹੈ। ਇਸ ਕਰਕੇ ਸਾਨੂੰ ਐ ਨਹੀਂ ਸੋਚਣਾ ਚਾਹੀਦਾ ਕਿ ਇਹ ਲੁਧਿਆਣੇ ਜ਼ਿਲ੍ਹੇ ਦੀ ਜ਼ਮੀਨ ਅਕਵਾਇਰ ਹੋ ਰਹੀ ਹੈ, ਇਹ land pooling ਪਾਲਿਸੀ ਫਲਾਣੇ ਪਿੰਡ 'ਚ ਹੈ, ਇਹ ਆਪਣੇ ਸਾਰਿਆਂ ਦੇ ਆਊਗੀ। ਇਸ ਕਰਕੇ ਸਾਡੀ ਇਸ ਗੱਲ ਦੀ ਲੋੜ ਹੈ ਕਿ ਅਸੀਂ ਕਿਸੇ ਜਗ੍ਹਾ ਤੇ ਜੇ ਪਾਲਿਸੀ ਲਾਗੂ ਹੁੰਦੀ ਹੈ, ਸਿਰ ਧੜ ਦੀ ਲਾ ਕੇ ਲੜਾਂਗੇ। ਮਾਨ ਸਾਹਿਬ, ਤੁਹਾਡੀ ਇੱਕ ਵੀਡੀਓ ਦੇਖੀ ਹੈ ਮੈਂ ਕਿ ਜਿਹੜੀ ਪੰਚਾਇਤ ਹੈ ਉਹ ਇੱਕ ਸੁਪਰੀਮ ਹੈ, ਉਹ ਤੋਂ ਵੱਡੀ ਸੁਪਰੀਮ ਹੈ ਗ੍ਰਾਮ ਸਭਾ। ਜੇ ਗ੍ਰਾਮ ਸਭਾ ਸਰਕਾਰ ਦੀ ਕੋਈ ਪਾਲਿਸੀ ਦਾ ਵਿਰੋਧ ਕਰਦੀ ਹੈ ਤਾਂ 15 ਦਿਨ ਪਹਿਲਾਂ ਢੰਡੋਰਾ ਪਿੱਟ ਦੋ ਪਿੰਡ 'ਚ ਕਿ 10 ਤਰੀਕ ਨੂੰ ਗ੍ਰਾਮ ਸਭਾ ਹੋਣੀ ਹੈ। ਉਹ ਗ੍ਰਾਮ ਸਭਾ ਦੇ ਵਿੱਚ ਜਿਹੜੇ ਮਤੇ ਪਾਸ ਹੋਣਗੇ ਉਹ ਰਜਿਸਟਰ 'ਚ ਐਂਟਰ ਹੋ ਜਾਣਗੇ ਤੇ ਉਹ ਪਾਸ ਹੋਏ ਮਤਿਆਂ ਨੂੰ ਸੁਪਰੀਮ ਕੋਰਟ ਵੀ ਨਹੀਂ ਬਦਲ ਸਕਦਾ ਉਸ ਫੈਸਲੇ। ਇਹ ਉਹਦੀ ਆਪਦੀ ਵੀਡੀਓ ਹੈ ਜਦੋਂ ਉਹ ਐਮਪੀ ਸੀ। ਗ੍ਰਾਮ ਸਭਾ ਦੇ ਮਤੇ ਤਾਂ ਲਾਗੇ ਪੈਣ ਪਿੰਡਾਂ 'ਚ, ਕਈਆਂ ਨੇ ਪਾਤੇ, ਕਈ ਪਾ ਦੇਣਗੇ, ਪਰ ਤੇਰਾ ਫਰਮਾਨ ਕੀ ਆ ਗਿਆ? ਤੇਰਾ ਫਰਮਾਨ ਇਹ ਆਇਆ ਕਿ ਪੰਚਾਇਤ ਸੈਕਟਰੀਆਂ ਤੋਂ ਜਿਹੜੇ ਰਜਿਸਟਰ ਨੇ ਗ੍ਰਾਮ ਸਭਾ ਵਾਲੇ, ਪੰਚਾਇਤ ਵਾਲੇ, ਸਾਰੇ ਜ਼ਬਤ ਕਰ ਲਏ ਜਾਣ।
ਆਹ ਫਰਮਾਨ ਆ ਗਿਆ। ਫਿਰ ਤੇਰਾ ਬੇਈਮਾਨਾ ਤਾਂ ਲੋਕਾਂ ਦੇ ਸਾਹਮਣੇ ਜੱਗ ਜ਼ਾਹਿਰ ਹੋ ਜਾਂਦਾ। ਤੂੰ ਕਹਿੰਦਾ ਮੈਂ ਜੱਟਾਂ ਦਾ ਮੁੰਡਾ, ਤੂੰ ਕਹਿੰਦਾ ਮੈਂ ਕਿਸਾਨਾਂ ਦਾ ਮੁੰਡਾ, ਤੂੰ ਕਹਿੰਦਾ ਮੈਂ ਸਲੈਂਸਰ ਮੂਹਰੇ ਪੈਂਦਾ ਰਹਾ। ਆਹ ਤੇਰੀਆਂ ਸਾਰੀਆਂ ਨੀਤੀਆਂ ਤਾਂ ਇਹ ਕਹਿੰਦੀਆਂ ਨੇ ਤੂੰ ਬੇਈਮਾਨਾਂ ਦੇ ਬੱਗ ਚ ਲੱਗ ਗਿਆ। ਤੇਰੇ ਪਿੱਛੇ ਬੀਜੇਪੀ ਬੋਲਦੀ ਹੈ, ਤੇਰੇ ਪਿੱਛੇ ਕੋਈ ਟੀਮ ਬੋਲਦੀ ਹੈ ਜਿਹੜੀ ਕੇਜਰੀਵਾਲ ਨੇ ਲਾਈ ਹੋਈ ਹੈ, ਜਿਹਦੇ ਕੋਲੇ ਸਾਰੇ ਅਧਿਕਾਰ ਨੇ। ਉਹਨਾਂ ਦੀਆਂ ਨੀਤੀਆਂ ਪਾਲਿਸੀਆਂ ਤੇ ਲਾਗੂ ਹੋਣਗੀਆਂ ਇੱਥੇ। ਅਸੀਂ ਪੰਜਾਬ ਦੀ ਧਰਤੀ ਤੇ ਵਾਅਦਾ ਕਰਦੇ ਹਾਂ ਤੇਰੇ ਨਾਲ, ਲੋਕਾਂ ਦੀਆਂ ਲਾਸ਼ਾਂ ਉੱਤੋਂ ਦੀ ਲੰਘ ਕੇ ਤੂੰ ਤੇਰੀ ਪਾਲਿਸੀ ਲਾਗੂ ਕਰ ਸਕਦਾ, ਵਰਨਾ ਅਸੀਂ ਤੇਰੀ ਕਿਸੇ ਪਾਲਿਸੀ ਨੂੰ ਕਿਸੇ ਕੀਮਤ ਤੇ ਪੰਜਾਬ ਦੀ ਧਰਤੀ ਤੇ ਘੱਟੋ ਘੱਟ ਜ਼ਮੀਨਾਂ ਲੈਣ ਵਾਲੀ ਨੀਤੀ ਤੇ ਤੇਰਾ ਪੈਰ ਨਹੀਂ ਧਰਨ ਦਿੰਦੇ। ਕਿਉਂਕਿ ਸਾਡੇ ਵਾਸਤੇ ਸਵਾਲ ਇਹ ਹੈ ਕਿ ਅਸੀਂ ਭੁੱਖ ਨਾਲ ਮਰੀਏ ਕਿ ਸੰਘਰਸ਼ ਨਾਲ ਮਰੀਏ। ਅਸੀਂ ਨਹੀਂ ਦੇਖ ਸਕਦੇ ਆਪਦੇ ਬੱਚਿਆਂ ਨੂੰ ਭੁੱਖੇ, ਅਸੀਂ ਨਹੀਂ ਝੱਲ ਸਕਦੇ ਕਿ ਸਾਡੀ ਮਾਂ, ਸਾਡੀ ਭੈਣ, ਸਾਡਾ ਬੱਚਾ ਠੂਠਾ ਮੰਗ ਕੇ ਮੰਗਦਾ ਫਿਰਦਾ ਹੋਵੇ। ਸਾਤੋਂ ਇਹ ਗੱਲਾਂ ਦੇਖੀਆਂ ਨਹੀਂ ਜਾਣੀਆਂ। ਇਸ ਕਰਕੇ ਦੋਸਤੋ, ਸਾਡੇ ਵਾਸਤੇ ਜ਼ਿੰਦਗੀ ਤੇ ਮੌਤ ਦਾ ਸਵਾਲ ਹੈ, ਸਾਡੇ ਵਾਸਤੇ ਸਾਡੀ ਵਿਰਾਸਤ ਦਾ ਸਵਾਲ ਹੈ। ਇਸ ਕਰਕੇ ਖੜ ਜਾਓ ਇਹਦੇ ਤੇ, ਜੋ ਹੁੰਦਾ ਹੋ ਜਾਣ ਦਿਓ। ਇਹਦੀ ਖਾਤਰ ਮਾਨਸਿਕ ਤੌਰ ਤੇ ਤਿਆਰ ਹੋ। ਜੇ ਤੁਸੀਂ ਤਿਆਰ ਹੋ ਤਾਂ ਤੁਹਾਡੇ ਨਾਲ ਦਾਅਵਾ ਕਰਦੇ ਹਾਂ ਜੋਧਾਂ ਦੀ ਸੱਥ ਦੇ ਵਿੱਚ ਕਿ ਇਹ ਲੜਾਈ ਹਰ ਹੀਲੇ ਜਿੱਤਾਂਗੇ। ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਬਾਈ ਤੁਹਾਡੇ ਨਾਲ ਨੇ, ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ। ਕਰ ਲੈਣ ਦਿਓ ਕਾਗਜ਼ ਕਾਲੇ, ਆ ਜਾਣ ਦਿਓ ਜਿਹੜਾ ਆਉਂਦਾ। ਠੀਕ ਹੈ, ਕਾਗਜ਼ ਤੁਹਾਡੇ ਹੱਥਾਂ 'ਚ ਨੇ, ਰੌਲਾ ਤਾਂ ਵੱਟ ਤੇ ਨਿਬੜਨਾ ਬਾਈ। ਜਦੋਂ ਵੱਟਾਂ ਤੇ ਆ ਗਏ ਉਹਦੇ ਨਿਬੜਨਾ। ਦੇਖਾਂਗੇ ਜਦੋਂ ਵੱਟਾਂ ਤੇ ਆਓਗੇ ਤੁਸੀਂ। ਆ ਰਹੋ ਤਿਆਰ ਬਾਈ। ਜਿਹੜਾ ਕੰਮ ਤੁਸੀਂ ਨਹੀਂ ਕਰ ਸਕਦੇ, ਜਿਹੜਾ ਛੋਟਾ ਜਿਹਾ ਕੰਮ ਹੈ, ਕੋਈ ਸਰਵੇ ਕਰਨ ਆਉਂਦਾ, ਕੋਈ ਪਾਣੀ ਚੈੱਕ ਕਰਨ ਆਉਂਦਾ, ਕੋਈ ਨਿਗਾਹ ਮਾਰਨ ਆਉਂਦਾ, ਕੋਈ ਦੇਖਣ ਆਉਂਦਾ, ਕੋਈ ਨਕਸ਼ਾ ਬਣਾਉਣ ਆਉਂਦਾ, ਬੁੜੀਆਂ ਨੂੰ ਪਾ ਦਿਓ ਮਗਰ, ਦੇ ਛਿੱਤਰ ਦੇ ਛਿੱਤਰ ਗੰਜਾ ਕਰਕੇ ਭੇਜੋ ਬਾਈ। ਕਿਹੜਾ ਵੜ ਜੂ ਪਿੰਡ 'ਚ? ਨਹੀਂ ਦਿੰਦੇ ਜ਼ਮੀਨਾਂ। ਇਹੀ ਗੱਲ ਕਹਿਣੀ ਚਾਹੀਦੀ ਹੈ। ਅਸੀਂ ਆਪਦੀ ਰੋਟੀ ਕਮਾਉਣਾ ਨਹੀਂ ਚਾਹੁੰਦੇ, ਅਸੀਂ ਆਪਦੇ ਬੱਚਿਆਂ ਦਾ ਭਵਿੱਖ ਕਮਾਉਣਾ ਨਹੀਂ ਚਾਹੁੰਦੇ। ਇੱਥੇ ਤੱਕ ਮਾਨਸਿਕ ਤੌਰ ਤੇ ਤਿਆਰ ਹੋ, ਗਰੰਟੀ ਹੈ, ਦਾਅਵਾ ਹੈ, ਆਪਾਂ ਜਿੱਤਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।